ਜਗੀਰ ਆ ਗਿਆ ਤੂੰ।
ਲਓ ਜੀ।
ਵੀ ਕਰ ਦੋ ਵੀ ਇਹ।
ਲਓ ਜੀ, ਪਿੰਡ ਮੀਆਂਪੁਰ ਤੋਂ ਅੱਜ JIO ਦਾ ਟਾਵਰ ਬੰਦ ਕਰਨ ਦੇ ਹੋਏ ਕਿਸਾਨ ਜਥੇਬੰਦੀਆਂ ਦੇ ਬੰਦੇ, ਬਾਬਾ ਜੀ ਸਾਡੇ ਹੈਪੀ, ਉਹ ਮੈਂਬਰ ਸਾਰੇ ਸੂਝਵਾਨ ਮੈਂਬਰ ਨਾਲ ਨੇ। ਇਹ ਆਪਣੇ ਸਾਰੇ ਬੰਦੇ ਇਕੱਠੇ ਹੋ ਕੇ ਅੱਜ ਆਏ ਨੇ ਟਾਵਰ ਬੰਦ ਕਰਨ ਵਾਸਤੇ। ਆਹ JIO ਦਾ ਟਾਵਰ ਹੈ, ਅੱਜ ਅਸੀਂ ਇਹਨੂੰ ਬੰਦ ਕਰਨ ਲੱਗੇ ਆ।
ਜਿੰਨੇ ਵੀ ਇਲਾਕੇ।
ਹਾਂ, ਜਿੰਨੇ ਸਾਡੇ ਇਲਾਕੇ ਦੇ ਟਾਵਰ ਨੇ, ਅਸੀਂ ਸਾਰੇ ਬੰਦ ਕਰਨੇ। ਲਓ ਬਾਬਾ ਜੀ, ਕਰੋ ਫਿਰ ਸ਼ੁਭ ਕੰਮ।
ਏ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਯੂਨੀਅਨ ਜਿੰਦਾਬਾਦ।
ਕਿਸਾਨ ਯੂਨੀਅਨ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।
ਜਿੰਦਾ ਦੇ ਬਈ ਜਗੀਰ ਖੋਲ ਲੈ। ਲਓ ਜੀ ਜਿੰਦਾ।
ਉੱਪਰ ਚੱਕ ਕੇ ਨਾਲ।
ਹੇਠਾਂ ਲੱਗਣਾ ਬਈ, ਹੇਠਾਂ।
ਇੱਥੇ ਇੱਥੇ ਬਹਿਣਾ, ਇੱਥੇ ਜਿੰਦਾ ਬਹਿਣਾ।
ਹਾਂ, ਉਹ ਕੋਲ ਇਹ ਲਾ ਦੇਣਾ।
ਕੁੜੀ ਜੀ ਬਸ ਬਸ। ਜਿੰਦੀ ਕਿੱਥੇ ਬਾਈ ਜਿੰਦਾ?
ਆ ਗਿਆ, ਆ ਗਿਆ ਜਿੰਦਾ ਜੀ। ਜਿੰਦਾ ਲਿਆ ਚਾਰ ਤੁਹਾਨੂੰ।
ਸੁੱਚ ਕੱਟੇ ਲਿਆ, ਮੈਂ ਕਹਿੰਦਾ ਟਰਾਂਸਫਾਰਮਰ ਤਾਂ ਵੀ ਇਹ।
ਠੀਕ ਹੈ।